So hey guys, good morning, welcome back my video. ਤਾਂ ਗਾਇਜ਼, ਇਹ ਹੈ ਸ਼੍ਰੀ ਕੇਦਾਰਨਾਥ ਟੈਂਪਲ ਤੋਂ ਵਾਪਸੀ ਦੀ ਵੀਡੀਓ।
ਸ਼ਾਰਟਕਟ ਲੈ ਲੈਂਦੇ ਤਾਂ ਫਿਰ ਅਸੀਂ ਐ ਉਤਰ ਜਾਂਗੇ ਰੋੜਿਆਂ ਵਿੱਚ ਦੀ। ਇਹ ਸਿੱਧੀ ਸਿੱਧੀ ਚੜਾਈ ਨੀਚੇ ਜਾਂਦੀ ਹੈ, ਸ਼ਾਰਟਕਟ ਹੈ, ਮਤਲਬ ਪੈਰ ਪੂਰੇ ਤਿਲਕਦੇ ਨੇ ਇੱਥੋਂ ਦੀ। ਲਾਡੀ ਦਾ ਭੱਜਿਆ ਜਾਂਦਾ ਹੈਗਾ, ਤਿੰਨ ਚਾਰ ਕ੍ਰਾਸਿੰਗਾਂ ਹੋ ਜਾਂਦੀਆਂ ਨੇਗੀਆਂ, ਐਨੇ 'ਚ ਬੜਾ ਸਹਾਰਾ ਮਿਲ ਜਾਂਦਾ ਹੈਗਾ। ਜੇ ਇੱਥੇ ਆਉਣ ਵਾਸਤੇ ਨਾ ਸਾਨੂੰ ਐ ਨਹੀਂ ਪਤਾ ਕਿੰਨੇ ਗੇੜੇ ਗੂੜੇ ਕੱਢ ਕੇ ਆਉਣਾ ਪੈਣਾ ਸੀਗਾ, ਮਿੰਟ 'ਚ ਆਸਾਨੀ ਨਾਲ ਆ ਗਏ, ਪਹੁੰਚ ਗਏ, ਇੰਨਾ ਕੁ ਕੰਮ ਸੀਗਾ। ਤਾਂ ਗਾਇਜ਼, ਰਾਤ ਦੇ 8:23 ਮਿੰਟ ਹੋ ਗਏ ਤਕਰੀਬਨ, ਸਾਨੂੰ ਕਾਫੀ ਟਾਈਮ ਹੋ ਗਿਆ। 5:10 ਮਿੰਟ ਤੇ ਚੱਲੇ ਤੇ ਅਸੀਂ। ਜਦੋਂ ਅਸੀਂ ਵਾਪਸ ਆ ਰਹੇ ਤੇ ਰਾਤ ਨੂੰ ਜਗ੍ਹਾ ਦੇ ਉੱਤੇ ਬੈਠੇ ਤੇ ਅਸੀਂ ਨੇ 10 ਮਿੰਟ ਰੈਸਟ ਕਰੀ ਸੀਗੀ, 1-2 ਮਿੰਟ ਲਈ ਬੈਠੇ ਹੋਵਾਂਗੇ ਜੇ ਕਿਤੇ ਬੈਠੇ ਵੀ ਹੋਵਾਂਗੇ, ਕੱਪੜੇ ਕੁੱਪੜੇ ਸੈਟਿੰਗ ਕਰਨ ਵਾਸਤੇ। ਬਸ ਸੋਚਿਆ ਹੋਇਆ ਵੀ ਅੱਜ ਨੇੜੇ ਪਹੁੰਚ ਜਾਂਗੇ। ਤੇ ਅਸੀਂ ਰਾਤ ਰੁਕੇ ਸੀਗੇ, ਉੱਥੋਂ ਅਸੀਂ ਨੀਚੇ ਆ ਗਏ, ਪਰ ਫਿਰ ਵੀ ਅਸੀਂ ਹਿੰਮਤ ਮਾਰੀ ਅੱਜ ਖਾਸੀ, ਪਹੁੰਚ ਗਏ ਇੱਥੇ ਤੱਕ।
ਗੁੱਡ ਮਾਰਨਿੰਗ ਦੋਸਤੋ, ਤਾਂ ਸਵੇਰ ਦੇ 8 ਵੱਜ ਰਹੇ ਨੇ ਤੇ ਫਾਈਨਲੀ ਹੁਣ ਅਸੀਂ ਚਾਹ ਪਾਣੀ ਪੀ ਕੇ ਚੱਲ ਪਏ। ਤੇ ਮੈਂ ਆਪਣੇ ਬੂਟ ਕੱਢਤੇ ਸੀਗੇ ਕਿਉਂਕਿ ਮੈਨੂੰ ਤੁਰਨ ਦੇ ਵਿੱਚ ਬਹੁਤ ਸਮੱਸਿਆ ਆ ਰਹੀ ਸੀਗੀ, ਪਰ ਜਦੋਂ ਮੈਂ ਨੰਗੇ ਪੈਰੀ ਤੁਰ ਕੇ ਦੇਖਿਆ ਤਾਂ ਮੈਨੂੰ ਹੋਰ ਵੀ ਜ਼ਿਆਦਾ ਸਮੱਸਿਆ ਆ ਰਹੀ ਸੀਗੀ। ਇਸ ਕਰਕੇ ਮੈਨੇ ਬੂਟਾਂ ਨੂੰ ਦੁਬਾਰੇ ਫੇਰ ਪਾਉਣ ਦਾ ਫੈਸਲਾ ਲਿਆ। ਤਾਂ ਗਾਇਜ਼, ਇਹ ਸਫ਼ਰ 'ਤੇ ਥੋੜ੍ਹੀ ਦੂਰ ਦੂਰ ਚੱਲਣ ਤੋਂ ਬਾਅਦ ਬਹੁਤ ਖੂਬਸੂਰਤ ਵਾਟਰਫਾਲ ਆ ਜਾਂਦੇ ਨੇ, ਜਿਨ੍ਹਾਂ ਨੂੰ ਦੇਖ ਕੇ ਕਾਫੀ ਜ਼ਿਆਦਾ ਮਨ ਖੁਸ਼ ਹੁੰਦਾ ਹੈ। ਪਰ ਬਾਕੀ ਕਾਫੀ ਲੋਕ ਇੱਥੇ ਪੈਰ ਧੋ ਰਹੇ ਸੀਗੇ ਤੇ ਪਰ ਮੈਨੂੰ ਤਾਂ ਇਹਨੂੰ ਦੇਖ ਕੇ ਕਾਫੀ ਵਧੀਆ ਲੱਗਿਆ ਔਰ ਕਾਫੀ ਸ਼ਾਂਤੀ ਮਿਲਦੀ ਹੈ। ਇੱਕ ਇਹ ਛੋਟਾ ਜਿਹਾ ਵਾਟਰਫਾਲ ਹੋਰ ਹੈ, ਇਹ ਵੀ ਬਹੁਤ ਖੂਬਸੂਰਤ ਹੈ ਗਾਇਜ਼। ਤੇ ਆਹ ਆ ਗਿਆ ਗੇਟ ਗਾਇਜ਼ ਗੌਰੀ ਕੁੰਡ ਦਾ। ਤੇ ਹੁਣ ਆਪਾਂ ਚੱਲਦੇ ਚੱਲਦੇ ਗੌਰੀ ਕੁੰਡ ਲਗਭਗ ਪਹੁੰਚਣ ਵਾਲੇ ਹੀ ਹੈ। ਤਾਂ ਗਾਇਜ਼, ਵਾਪਸੀ 'ਚ ਸਵੇਰੇ 11 ਵਜੇ ਪਹੁੰਚਿਆ ਮੈਂ ਗੌਰੀ ਕੁੰਡ।
ਤਾਂ ਗਾਇਜ਼, 2-4 ਕਿਲੋਮੀਟਰ ਦਾ ਸਫ਼ਰ ਆਪਾਂ ਨੂੰ ਆਹ ਗੱਡੀ ਦੇ ਵਿੱਚ ਕਰਨਾ ਪਊਗਾ। ਤਾਂ ਗਾਇਜ਼, ਇਹ ਗੱਡੀ ਲੈ ਕੇ ਜਾਊਗੀ ਆਪਾਂ ਨੂੰ ਸੋਨਪ੍ਰਯਾਗ। ਤਾਂ ਗਾਇਜ਼, ਜੇਕਰ ਕਿਸੇ ਦੀ ਇੱਛਾ ਹੈਗੀ, ਉਹ ਤੁਰ ਕੇ ਵੀ ਜਾ ਸਕਦਾ 2-4 ਕਿਲੋਮੀਟਰ ਦੂਰ। ਤਾਂ ਗਾਇਜ਼, ਰਾਸਤਾ ਪੂਰਾ ਪੂਰਾ ਹੋਣ ਕਰਕੇ ਲੈਫਟ ਰਾਈਟ ਦਾ ਬਹੁਤ ਧਿਆਨ ਰੱਖਣਾ ਪੈਂਦਾ। ਬਾਕੀ ਕਾਫੀ ਡਰ ਵੀ ਲੱਗਦਾ ਵੀ ਕਿਤੇ ਕਈ ਵਾਰੀ ਕੋਈ ਨੁਕਸਾਨ ਨਾ ਹੋ ਜਾਵੇ, ਪਰ ਇੱਥੇ ਦਾ ਜਿਹੜਾ ਵਿਊ ਹੈ ਔਰ ਮੌਸਮ ਹੈ, ਟੈਂਪਰੇਚਰ ਹੈ, ਬਹੁਤ ਵਧੀਆ।
ਤਾਂ ਫਾਈਨਲੀ ਗਾਇਸ, ਗੱਡੀ ਵਿੱਚੋਂ ਉਤਰ ਗਏ। ਸਵੇਰ ਦੀ ਮੈਂ ਰੋਟੀ ਨਹੀਂ ਖਾਧੀ ਹੋਈ ਤੇ ਮਤਲਬ ਇੱਕੋ ਗੱਲਬਾਤ ਸੀ ਨਾ, ਜਾਂ ਘਰੇ ਰੋਟੀ ਖਾ ਲਈ ਹੋਈ, ਇੱਥੇ ਖਾ ਲਈ।
ਗੌਰੀਕੁੰਡ ਗੱਡੀ 'ਚ ਚੜ੍ਹਨ ਤੋਂ ਪਹਿਲਾਂ ਵਿਜ਼ਿਟ।
ਤਾਂ ਗਾਇਸ, ਹੁਣ ਤੱਕ ਦਾ ਸਭ ਤੋਂ ਵਧੀਆ ਖਾਣਾ ਸਾਨੂੰ ਆਹ ਬਾਈ ਕੋਲੇ ਮਿਲਿਆ ਹੈ। ਬਾਈ ਦਾ ਨਾਮ ਕੀ ਹੈ? ਹਾਂ, ਜਿਹਨੇ ਵੀ ਮਤਲਬ ਪਰੌਂਠੇ ਪਰੌਂਠੇ ਨਹੀਂ ਖਾਣੇ, ਸਿੰਪਲ ਦਾਲ ਪਾਣੀ ਚੌਲ ਖਾਣਾ ਹੈਗਾ, ਤਾਂ ਉਹ ਆਪਣੀ ਇਹ ਦੁਕਾਨ ਤੇ ਆ ਜੇ। ਸੋਨਪ੍ਰਯਾਗ ਗੌਰੀਕੁੰਡ ਜਾਣ ਤੋਂ ਪਹਿਲਾਂ ਪੁਲ ਦੇ ਕੋਲੇ ਬਾਈ ਦੀ ਦੁਕਾਨ ਹੈਗੀ। हाँ भैया, कितने ਦੀ ਪਲੇਟ? 120 ਰੁਪਏ ਕੀ ਪਲੇਟ ਹੈ ਔਰ इसमें आपको ਪੰਜ ਰੋਟੀਆਂ ਮਿਲਣਗੀਆਂ, ਦੋ ਸਬਜ਼ੀਆਂ, ਇੱਕ ਦਾਲ, ਇੱਕ ਸਬਜ਼ੀ, ਚਾਵਲ ਮਿਲਣਗੇ, ਮਿਲੇਂਗੇ, ਇੱਕ ਸਲਾਦ, ਹਾਂ, ਚਟਣੀ, ਸਲਾਦ, ਬਹੁਤ ਕੁਝ ਮਿਲੂਗਾ। ਮਤਲਬ ਘੈਂਟ ਆ, ਸਭ ਤੋਂ ਵਧੀਆ ਗੱਲ ਹੈ। ਸੋਨਪ੍ਰਯਾਗ ਤੋਂ ਰਸਤਾ ਆ ਰਿਹਾ ਗੌਰੀਕੁੰਡ ਜਾਣ ਵਾਸਤੇ। ਤਾਂ ਤੁਹਾਨੂੰ ਜਿਵੇਂ ਹੁਣ ਇੱਥੇ ਆ ਗਿਆ ਪੁਲ ਹਨਾ, ਮੰਨ ਲਓ ਆਹ ਪੁਲ ਆ ਗਿਆ ਇੱਥੇ ਹੈ, ਪੁਲ ਮੁੜਦਾ ਹੈਗਾ, ਗੱਡੀਆਂ ਸਟਾਰਟ ਹੁੰਦੀਆਂ ਨੇ ਇੱਥੋਂ। ਪਰ ਸੋਨੇ ਕੀ ਕਰਨਾ, ਆਹ ਦੁਕਾਨ ਦੇ ਮੋਮੋਸ ਫਾਸਟ ਫੂਡ ਦੇ ਕੋਲੋਂ ਦੀ ਐਵੇਂ ਦੁਕਾਨ ਜਾਂਦੀ ਹੈ, ਛੋਟੀ ਜਿਹੀ ਦੁਕਾਨ ਆ ਅੰਦਰ ਨੂੰ ਵੜ ਕੇ, ਪਰ ਬੈਸਟ ਖਾਣਾ ਹੁਣ ਤੱਕ ਦਾ ਸਾਰਿਆਂ ਨਾਲੋਂ ਬੈਸਟ ਖਾਣਾ ਸਾਨੂੰ ਇੱਥੇ ਲੱਗਿਆ ਹੈਗਾ। ਬਹੁਤ ਘੈਂਟ ਖਾਣਾ ਬਣਾਇਆ ਬਈ ਆਪਨੇ। ਤਾਂ ਕਹਿੰਦੇ ਥੋੜੀ ਦੂਰ ਆ ਕੇ ਆਏ ਸੀ ਅਸੀਂ। ਕੇਦਾਰਨਾਥ ਮੰਦਿਰ ਨੂੰ, ਟੈਂਪਲ ਨੂੰ ਨਾ ਬਣਾਇਆ ਹੋਇਆ ਲੱਕੜ ਦੇ ਨਾਲ, ਕੇਦਾਰਨਾਥ ਮੰਦਿਰ ਨੂੰ ਬਣਾਇਆ ਹੋਇਆ ਲੱਕੜ ਦੇ ਨਾਲ, ਇਹ ਬਹੁਤ ਖੂਬਸੂਰਤ ਬਣਾਏ ਹੁੰਦੇ ਨੇ। ਇਹ 150, 100 ਕੁ ਰੁਪਏ ਦੇ ਤਿੰਨ ਮਿਲ ਜਾਂਦੇ ਨੇ, ਬਹੁਤ ਖੂਬਸੂਰਤ ਨੇਗੇ। ਓਰੀਜਨਲ ਆ ਦੇਖੋ, ਓਰੀਜਨਲ ਰੁਦਰਾਕਸ਼ ਸਰਟੀਫਿਕੇਟ ਦੇ ਨਾਲ ਸਾਈਨ ਹੋਏ ਹੋਏ ਨੇ, ਸਭ ਕੁਝ ਹੋਇਆ ਹੋਇਆ। ਆ ਦੇਖੋ, ਪਤਾ ਹੀ ਨਹੀਂ ਅੱਧੇ ਚੀਜ਼ਾਂ ਦਾ ਕੀ ਕੀ ਨੇ ਇਹ। ਬਾਕੀ ਹੁਣ ਸਾਨੇ ਜਾਣਾ 210 ਕਿਲੋਮੀਟਰ ਦੂਰ ਜਾਣਾ ਹੈਗਾ ਜੀ। ਹੁਣ ਖੜੇ ਆਂਗੇ ਅਸੀਂ ਸੋਨਪ੍ਰਯਾਗ ਦੇ ਵਿੱਚ। ਬਸ ਸੋਨਪ੍ਰਯਾਗ ਤੋਂ ਉਰੋਂ ਅਸੀਂ ਨੇ ਕੋਈ ਜਾਂ ਤਾਂ ਬੱਸ ਲੈਣੀ ਹੈਗੀ, ਟੈਕਸੀ ਕੀ ਬਣਦਾ ਹੈਗਾ। ਬਾਕੀ 210 ਕਿਲੋਮੀਟਰ ਦੂਰ ਜਾਣਾ ਹੈ ਜੀ ਸਾਨੂੰ। ਤਾਂ ਇਹ ਹੈ ਸੋਨਪ੍ਰਯਾਗ, ਬਸ ਇੰਨਾ ਕੀ ਹੈ, ਕੋਈ ਖਾਸ ਨਹੀਂ ਹੈਗਾ, ਕੋਈ ਜ਼ਿਆਦਾ ਨਹੀਂ ਹੈਗਾ, ਬਸ ਇੰਨਾ ਕੁ। ਓਨਾ ਕੁ ਵੀ ਬਹੁਤ ਸੋਹਣਾ ਹੈ। ਤਾਂ ਸੋਨਪ੍ਰਯਾਗ ਦੀ ਸਭ ਤੋਂ ਵੱਡੀ ਸਮੱਸਿਆ ਇਹ ਹੈ ਕਿ ਇੱਥੇ ਬੱਸ ਨਹੀਂ ਮਿਲਦੀ। ਜੇ ਬੱਸ ਮਿਲਦੀ ਵੀ ਹੈ ਤਾਂ 1 ਕਿਲੋਮੀਟਰ ਦੂਰ ਜਾ ਕੇ ਮਿਲਦੀ ਹੈ। ਸਾਰੀਆਂ ਟੈਕਸੀਆਂ ਖੜੀਆਂ ਨੇ ਇੱਥੇ। ਇਹ ਚੀਜ਼ ਦੀ ਬਹੁਤ ਵੱਡੀ ਸਮੱਸਿਆ ਹੈ। ਬੱਸ ਤੇ ਜਾਣ ਵਾਸਤੇ ਟੈਕਸੀ ਦਾ ਕਿਰਾਇਆ ਘੱਟੋ ਘੱਟ ਇੱਕ ਬੰਦੇ ਦਾ, ਇੱਕ ਪਰਸਨ ਦਾ 1000 ਰੁਪਏ ਹੈ। ਬੱਸ ਤੇ ਜਾਣਾ ਤਾਂ ਇੱਕ ਪਰਸਨ ਦਾ 600 ਜਾਂ 700 ਰੁਪਏ ਹੋਊਗਾ। ਬਹੁਤ ਜ਼ਿਆਦਾ ਕਿਰਾਇਆ ਹੈ।
ਤਾਂ ਗਾਇਸ, ਸੋਨਪ੍ਰਯਾਗ ਸੋਹਣਾ ਬਹੁਤ ਹੈ, ਪਰ ਬੱਸ ਸਟੈਂਡ ਪਹੁੰਚਣ ਲਈ ਸਾਨੂੰ 1 ਕਿਲੋਮੀਟਰ ਦੂਰ ਚੱਲ ਕੇ ਆਉਣਾ ਪੈਂਦਾ। ਪਰ ਇੱਥੇ ਦਾ ਜਿਹੜਾ ਬੱਸ ਸਟੇਸ਼ਨ ਹੈ, ਉਹ ਬਹੁਤ ਸੋਹਣਾ ਹੈਗਾ, ਖੂਬਸੂਰਤ ਬਣਾਇਆ ਹੋਇਆ, ਉੱਪਰੋਂ ਦੇਖ ਕੇ ਕਾਫੀ ਵਧੀਆ ਲੱਗਦਾ।
ਤਿੰਨ ਦੋਸਤਾਂ ਦੀਆਂ ਤਿੰਨ ਟਿਕਟਾਂ 1650 ਰੁਪਏ ਦੀਆਂ ਹੋਈਆਂ ਨੇਗੀਆਂ। ਤਾਂ ਜਿਹੜੀ ਸਾਡੀ ਟਿਕਟ ਹੈਗੀ, ਉਹ ਰਿਸ਼ੀਕੇਸ਼ ਦੀ ਹੈਗੀ, ਜਿਹੜਾ ਉਰੋਂ ਕਾਫੀ ਦੂਰ ਹੈਗਾ। ਤਾਂ ਗਾਇਜ਼, ਲਾਸਟ ਸਟੇਸ਼ਨ ਬੱਸ ਦਾ ਹਰਿਦੁਆਰ ਹੈ, ਲੇਕਿਨ ਸਾਨੇ ਵੀ ਹਰਿਦੁਆਰ ਹੀ ਪਹੁੰਚਣਾ ਹੈਗਾ, ਤਾਂ ਅਸੀਂ ਵੀ ਟਿਕਟ ਅੱਗਿਓਂ ਹਰਿਦੁਆਰ ਦੀ ਉਹ ਕਰਵਾ ਲਾਂਗੇ। ਫਿਰ ਗਾਇਜ਼, ਅਸੀਂ ਹਰਿਦੁਆਰ ਤੋਂ ਟ੍ਰੇਨ ਲੈ ਕੇ ਸਿੱਧਾ ਪਟਿਆਲੇ ਪਹੁੰਚ ਜਾਂਗੇ ਤੇ ਪਟਿਆਲੇ ਤੋਂ ਸਿੱਧਾ ਬੱਸ ਲੈ ਕੇ ਆਪਣੇ ਪਿੰਡ ਪਹੁੰਚ ਜਾਂਗੇ।
ਤਾਂ ਗਾਇਜ਼, ਰਾਤ ਨੂੰ 12:22 ਤੇ ਪਹੁੰਚ ਗਏ ਹਰਿਦੁਆਰ ਰੇਲਵੇ ਸਟੇਸ਼ਨ ਤੇ। ਆਪਣੀ ਟ੍ਰੇਨ ਹੈਗੀ, ਸਵੇਰੇ 4 ਵਜੇ ਆਪਣੀ ਟ੍ਰੇਨ ਹੈਗੀ ਤੇ ਉਹਨਾਂ ਟਾਈਮ ਆਪਾਂ ਵੇਟ। ਫਾਈਨਲੀ ਗਾਇਜ਼, ਤਿੰਨ ਬੰਦਿਆਂ ਦੀ ਟਿਕਟ ਕਰਵਾ ਲਈ, 1850 ਰੁਪਏ ਦੀ ਟਿਕਟ ਹੋਈ ਹੈਗੀ। ਲੈ ਵੀ ਹੁਣ ਲਾਡੀ ਟਿਕਟ ਕਟਾਊਗਾ, ਦੇਖੀ ਉਰੇ ਆ ਮਸ਼ੀਨ ਤੇ। ਊੜਾ ਐੜੇ ਦਾ ਇਹਨੂੰ ਪਤਾ ਨਹੀਂ ਹੈਗਾ, ਦੇਖੀ ਹੁਣ ਹੱਥ ਮਾਰ ਕੇ ਚਲਾਊ।
ਤਾਂ ਫਾਈਨਲੀ ਗਾਇਜ਼, ਵੇਟ ਕਰਨ ਤੋਂ ਬਾਅਦ ਆਖਰਕਾਰ ਟ੍ਰੇਨ ਆਪਣੀ ਆ ਗਈ ਤੇ ਇਹ ਟ੍ਰੇਨ ਲੈ ਕੇ ਜਾਊਗੀ ਸਿੱਧਾ ਆਪਾਂ ਨੂੰ ਪਟਿਆਲੇ। ਤੇ ਚਲੋ ਗਾਇਜ਼, ਪਟਿਆਲੇ ਉਤਰਦੇ ਚੱਲ ਕੇ।
ਫਾਈਨਲੀ ਕਿੰਨੇ ਵਜੇ ਪਹੁੰਚੇ ਆਪਾਂ? 9 ਵੱਜ ਗਏ, 9 ਵਜੇ ਨਾ ਕਿਤੇ।
ਤਾਂ ਗਾਇਜ਼, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਸਬਸਕ੍ਰਾਈਬ ਕਰ ਦਿਓ। ਥੋੜਾ ਜਿਹਾ ਸਾਡਾ ਹੌਸਲਾ ਵਧਾ ਦਿਓ ਤਾਂ ਕਿ ਅਸੀਂ ਆਉਣ ਵਾਲੇ ਟਾਈਮ 'ਚ ਹੋਰ ਵੀਡੀਓ ਬਣਾ ਸਕੀਏ।